patiala ਲੋਕ ਸਭਾ ਲਈ ਸ਼੍ਰੋਮਣੀ ਅਕਾਲੀ ਦਲ ਉਮੀਦਵਾਰ nk sharma ਨੇ ਆਪਣੀ ਚੋਣ ਮੁਹਿੰਮ ਨੂੰ ਪੂਰੀ ਤਰ੍ਹਾਂ ਭਖਾ ਦਿੱਤਾ ਹੈ। nk sharma ਨੂੰ ਜਿੱਥੇ ਪਿੰਡਾਂ ਦੇ ਵਿੱਚ ਭਰਵਾਂ ਹੁੰਗਾਰਾ ਮਿਲ ਰਿਹਾ ਹੈ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਹੁਣ ਸ਼ਹਿਰ ਦੇ ਵਿੱਚ ਵੀ ਚੋਣ ਪ੍ਰਚਾਰ 'ਚ ਜੁਟੀ ਹੋਈ ਹੈ, ਜਿੱਥੇ ਲੋਕਾਂ ਵੱਲੋਂ ਚੋਣ ਸਮਾਗਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾ ਰਿਹਾ ਹੈ। nk sharma ਲਈ ਵਾਰਡ ਨੰਬਰ 2 ਵਿੱਚ ਸਾਬਕਾ ਨਗਰ ਕੌਂਸਲ ਪ੍ਰਧਾਨ ਗੁਰਸੇਵਕ ਸਿੰਘ ਗੋਲੂ ਵੱਲੋਂ ਰੱਖੇ ਗਏ ਚੋਣ ਸਮਾਗਮ ਵਿੱਚ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਲੋਕਾਂ ਨੇ ਇਸ ਨੂੰ ਰੈਲੀ ਦੇ ਰੂਪ ਦੇ ਵਿੱਚ ਬਦਲ ਦਿੱਤਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ nk sharma ਤੋਂ ਇਲਾਵਾ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ, ਐਸਜੀਪੀਸੀ ਮੈਂਬਰ ਸਤਵਿੰਦਰ ਸਿੰਘ ਟੋਰਾ ਵੱਲੋਂ ਲੋਕਾਂ ਨੂੰ ਵੱਧ ਚੜ੍ਹ ਕੇ ਅਕਾਲੀ ਦਲ ਲਈ ਵੋਟ ਕਰਨ ਦੀ ਅਪੀਲ ਕੀਤੀ ਹੈ।
ਅੱਜ ਸਾਰਾ ਸ਼ਹਿਰ ਨਾਭਾ ਔਰ ਨਾਭੇ ਦੀਆਂ ਐਸੋਸੀਏਸ਼ਨਾਂ, ਸਾਡੇ ਮੱਖਣ ਸਿੰਘ ਜੀ ਲਾਲਕਾ ਹਲਕਾ ਇੰਚਾਰਜ ਔਰ ਗੋਲੂ ਜੀ ਸਾਡੇ ਜਿਹੜੇ ਸ਼ਹਿਰ ਦੇ ਪ੍ਰਧਾਨ ਰਹੇ ਆ, ਉਹਨਾਂ ਦੀ ਅਗਵਾਈ ਹੇਠ ਬਹੁਤ ਵੱਡਾ 10,000 ਤੋਂ ਵੀ ਵੱਧ ਇਕੱਠ ਹੋਇਆ। ਪੂਰਾ ਸ਼ਹਿਰ ਇੱਥੇ ਹਾਜ਼ਰ ਹੋਇਆ ਔਰ ਸ਼ਹਿਰ ਦੀਆਂ ਸਾਰੀਆਂ ਐਸੋਸੀਏਸ਼ਨਾਂ, ਚਾਹੇ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਆ, ਚਾਹੇ ਕੇਬਲ ਐਸੋਸੀਏਸ਼ਨ ਆ, ਬਹੁਤ ਸਾਰੀਆਂ ਐਸੋਸੀਏਸ਼ਨਾਂ ਨੇ ਅੱਜ ਮੇਰਾ ਸਨਮਾਨ ਕਰਿਆ। ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਔਰ ਵਾਅਦਾ ਵੀ ਕਰਦਾ ਕਿ ਮੈਂ ਇਹਨਾਂ ਦਾ ਸੇਵਾਦਾਰ ਬਣ ਕੇ ਡਟ ਕੇ ਸੇਵਾ ਕਰਾਂਗਾ। ਮੈਂ ਸਮਝਦਾ ਕਿ ਲੋਕ ਹੁਣ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਕਾਰਗੁਜ਼ਾਰੀ, ਜਿਹੜੀਆਂ ਸੜਕਾਂ, ਏਅਰਪੋਰਟ, ਬਿਜਲੀ, ਪਾਣੀ, ਪੰਜਾਬ 'ਚ ਇਨਫਰਾਸਟ੍ਰਕਚਰ ਕ੍ਰੀਏਟ ਹੋਇਆ, ਉਸ ਦੇ ਹਿਸਾਬ ਨਾਲ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਡਟ ਕੇ ਲੋਕ ਖੜ੍ਹ ਗਏ ਆ। ਔਰ ਜਿਹੜਾ ਫਰਾਡ ਕਾਂਗਰਸ ਦੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਿਆ, ਉਸ ਫਰਾਡ ਨੂੰ ਖਤਮ ਕਰਕੇ ਦੁਬਾਰਾ ਫੇਰ ਪੰਜਾਬ 'ਚ ਪੰਜਾਬੀਆਂ ਦੀ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪੰਜਾਬ ਦੇ ਲੋਕਾਂ ਨੇ ਦੁਬਾਰਾ ਐਸਟੈਬਲਿਸ਼ ਕਰਨ ਦਾ ਮਨ ਬਣਾ ਲਿਆ। ਅੱਜ ਹਜ਼ਾਰਾਂ ਦੀ ਗਿਣਤੀ ਦਾ ਇਕੱਠ ਇਸ ਗੱਲ ਦੀ ਗਵਾਹੀ ਦੇ ਰਿਹਾ ਕਿ ਆਪਣੀ ਜਿੱਤ ਜਿਹੜੀ ਆ ਪੱਕੀ ਆ, ਬਸ ਐਲਾਨ ਹੋਣਾ ਬਾਕੀ ਹੈ।
ਮੁੱਦੇ ਕੀ ਨਿਕਲੇ? ਇੰਨੇ ਦਿਨ ਦੇ ਤੁਸੀਂ ਪ੍ਰਚਾਰ ਕਰ ਰਹੇ ਹੋ, ਮੁੱਦੇ ਕੀ ਨਿਕਲੇ ਹਲਕੇ ਦੇ ਵਿੱਚ, ਲੋਕ ਸਭਾ ਹਲਕੇ 'ਚ, ਖਾਸ ਤੌਰ ਤੇ ਰੋਜ਼ਗਾਰ ਨੂੰ ਲੈ ਕੇ, ਵੱਡੇ ਉਦਯੋਗ ਨਹੀਂ ਨਾਲ?
ਬਾਜੀ, ਇੱਥੇ ਜਿਹੜੇ ਪਹਿਲਾਂ ਐਮਪੀ ਬਣਦੇ ਰਹੇ, ਸੀਐਮ ਬਣਦੇ ਰਹੇ, ਉਹਨਾਂ ਨੇ ਲੋਕਾਂ ਨਾਲ ਧੋਖੇ ਕਰੇ, ਕਮਿਟਮੈਂਟਾਂ ਕਰਕੇ ਭੱਜੇ। ਸਾਡੇ ਬੱਚੇ ਵਿਦੇਸ਼ਾਂ ਨੂੰ ਜਾ ਰਹੇ ਆ, ਫੈਕਟਰੀ, ਨਵੀਂ ਇੰਡਸਟਰੀ ਕੋਈ ਆ ਨਹੀਂ ਰਹੀ। ਤੁਸੀਂ ਦੇਖ ਲਿਓ ਵੀ 30-30 ਸਾਲ ਐਮਪੀ ਰਹਿ ਕੇ ਵੀ ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਏ। ਬੇਰੁਜ਼ਗਾਰੀ ਸਭ ਤੋਂ ਵੱਡਾ ਮੁੱਦਾ ਆ। ਨਸ਼ੇ ਜਿਹੜੇ ਆ ਉਹ ਘਰ ਘਰ ਵਿਕ ਰਹੇ ਆ। ਹੁਣ ਜਿਹੜਾ ਘੱਗਰ ਆ ਉਹ ਇੱਥੇ ਤਬਾਹੀ ਮਚਾਉਂਦਾ ਹੈਗਾ। ਸੜਕ ਜਿਹੜੀ ਸਰਹੰਦ ਰੋਡ ਬਣਨ ਵਾਲੀ ਆ, ਨਾਭੇ ਤੋਂ ਸਮਾਣੇ ਤੱਕ ਟਰੈਕ ਬਣਨ ਵਾਲਾ, ਇਹ ਸਾਰੇ ਕੰਮ ਆ। ਬਾਕੀ ਬੀਬੀਆਂ ਜਿਹੜੀ ਗਰੀਬ ਆ, ਉਹਨਾਂ ਦੀ ਸਾਰੀ ਲੋਕ ਭਲਾਈ ਦੀਆਂ ਸਕੀਮਾਂ ਜਿਹੜੀਆਂ ਉਹ ਬੰਦ ਪਈਆਂ ਹੈਗੀਆਂ। ਸੋ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਬਖਸ਼ਿਸ਼ ਕਰੇਗਾ ਹਰ ਵਰਗ ਦਾ, ਕਿਸਾਨਾਂ ਦਾ ਵੀ ਖਿਆਲ ਰੱਖਾਂਗੇ, ਮਜ਼ਦੂਰਾਂ ਦਾ ਵੀ ਖਿਆਲ ਰੱਖਾਂਗੇ, ਵਪਾਰੀਆਂ ਦਾ ਵੀ ਖਿਆਲ ਰੱਖਾਂਗੇ, ਕਰਮਚਾਰੀਆਂ ਦਾ ਵੀ ਖਿਆਲ ਰੱਖਾਂਗੇ।
ਕੰਬਾਈਨਡ ਇੰਡਸਟਰੀ ਨੂੰ ਲੈ ਕੇ ਤੁਸੀਂ ਬਿਆਨ ਦਿੱਤਾ ਸੀ, ਕੀ ਲੱਗਦਾ ਉਹਦੇ ਲਈ ਕੀ ਫਿਊਚਰ?
ਦੇਖੋ, ਬਹੁਤ ਵੱਡੀ ਐਗਰੋ ਇੰਡਸਟਰੀ ਇੱਥੇ ਹੈਗੀ ਆ।
ਹੋਰ ਇੱਥੇ ਐਂਸਲਰੀ ਇੰਡਸਟਰੀ ਆਉਣ ਦੀ ਲੋੜ ਆ। ਜੇਕਰ ਆਪਾਂ ਇਹਨਾਂ ਨੂੰ ਕੰਸੈਸ਼ਨ ਦੇ ਦਈਏ, GST ਜਾਂ ਹੋਰ ਕੰਸੈਸ਼ਨ ਦੇ ਦਈਏ, ਤਾਂ ਇਹ ਇੰਡਸਟਰੀ ਹੋਰ ਵੱਧ ਫੁੱਲ ਸਕਦੀ ਆ, ਨਵੀਂ ਇੰਡਸਟਰੀ ਇੱਥੇ ਆ ਸਕਦੀ ਆ। ਪਿਛਲੀਆਂ ਸਰਕਾਰਾਂ ਨੇ ਕੋਈ ਉਪਰਾਲਾ ਨਹੀਂ ਕਰਿਆ। ਪ੍ਰਮਾਤਮਾ ਕਰੂਗਾ, ਆਪਾਂ ਪੂਰੇ ਪੰਜਾਬ 'ਚ ਇੰਡਸਟਰੀ ਨੂੰ ਜਿਹੜਾ ਦੁਬਾਰਾ ਐਸਟੈਬਲਿਸ਼ ਕਰਾਂਗੇ ਤਾਂ ਕਿ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ। Thank you.
ਦੇਖੋ, ਇਹ ਲੋਕਾਂ ਦਾ ਰੁਝਾਨ ਆ ਜਿਹੜੇ ਆਪ ਮੁਹਾਰੇ ਨਿਕਲ ਕੇ ਆਏ ਨੇ nk Sharma ji ਦਾ, ਕਿਉਂਕਿ ਕਿਰਦਾਰ ਸਾਰਾ ਕੁਝ ਦੇਖ ਕੇ, ਕਿਉਂਕਿ ਪਿੱਛੇ ਉਹਨਾਂ ਨੇ ਸਾਰਾ ਕੁਝ ਦੇਖ ਲਿਆ, ਇੱਕ ਬਦਲਾਅ ਦੇ ਚੱਕਰ 'ਚ ਚੱਕਰੇ ਖਾ ਗਏ ਲੋਕ ਆਪ। ਇਸ ਕਰਕੇ ਅੱਜ ਤੱਕ ਇਹ ਵੀ ਦੇਖੋ ਬਹੁਤ ਵੱਡੀ ਗੱਲ ਹੈ, ਅੱਜ ਤੱਕ ਵਾਰਡ ਨੰਬਰ 2 ਦੇ ਵਿੱਚ ਉਹਨਾਂ ਨੂੰ ਕੋਈ ਬੰਦਾ ਨਹੀਂ ਇੱਥੇ ਆ ਰਿਹਾ ਬੂਥ ਲਾਉਣ ਨੂੰ। ਤੁਸੀਂ ਆਪਦੇ ਤੌਰ ਤੇ ਪਤਾ ਕਰ ਲਿਓ, ਕਿਉਂ ਇੱਕ ਵੀ ਉਹਨਾਂ ਦਾ ਫੰਕਸ਼ਨ ਨਹੀਂ ਹੋਇਆ ਵਾਰਡ ਨੰਬਰ 2 ਦੇ ਵਿੱਚ, ਨਾ ਕਾਂਗਰਸ ਦਾ ਹੋਇਆ ਨਾ ਆਮ ਆਦਮੀ ਦਾ ਹੋਇਆ। ਸੋ ਇਹੀ ਬਹੁਤ ਵੱਡਾ ਮੇਰਾ ਸਾਰਿਆਂ ਦਾ ਆਸ਼ੀਰਵਾਦ ਆ ਮੈਨੂੰ ਕਿ ਸਾਰਿਆਂ ਨੇ ਬਹੁਤ ਵੱਡਾ ਹੰਗਾਰਾ ਦਿੱਤਾ, ਜਿਹੜਾ ਕਿ ਉਹਨਾਂ ਨੂੰ ਬੰਦਾ ਨਹੀਂ ਲੱਭ ਰਿਹਾ ਅੱਜ ਤੱਕ। ਤੇ ਮੈਂ ਵਿਸ਼ਵਾਸ ਵੀ ਦਵਾਉਣਾ ਸ਼ਰਮਾ ਜੀ ਨੂੰ ਕਿ ਸ਼ਹਿਰ ਦੇ ਵਿੱਚੋਂ, ਸ਼ਿਵਪੁਰੀ ਦੇ ਵਿੱਚੋਂ, ਵਾਰਡ ਨੰਬਰ 2 ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਅਸੀਂ ਜਿਤਾ ਕੇ ਇੱਥੋਂ ਤੋਰਾਂਗੇ, ਕਿਉਂਕਿ ਲਾਲਕਾ ਜੀ ਜਿਹੜੀ ਅਗਵਾਈ ਆ, ਉਹ ਤੁਸੀਂ ਦੇਖਿਆ ਲਾਲਕਾ ਜੀ ਦੀ ਅਗਵਾਈ ਦੇ ਵਿੱਚ ਪੂਰਾ ਸ਼ਹਿਰ ਇਕਮੁੱਠ ਹੋ ਗਿਆ। ਸਾਰੇ ਉਹਨਾਂ ਦੇ ਨਾਲ ਉਹਨਾਂ ਦੇ ਕਰੇ ਹੋਏ ਕੰਮਾਂ ਨੂੰ ਦੇਖ ਕੇ ਸਾਰੇ ਇਹ ਵਿਸ਼ਵਾਸ ਦਿਵਾਉਂਦੇ ਆ ਕਿ nk Sharma ji ਨੂੰ ਵੱਡੀ ਲੀਡ ਤੇ ਜਿਤਾਵਾਂਗੇ।
ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਨੇ ਜੋ ਕੀਤਾ ਪੰਜਾਬ ਦੇ ਵਿੱਚ ਉਹ ਲੋਕਾਂ ਦੇ ਸਾਹਮਣੇ ਹੈ। ਬਿਜਲੀ, ਹੋਰ ਸੜਕਾਂ ਲੈ ਕੇ ਜਾਂ ਏਅਰਪੋਰਟ, ਜਿੰਨੇ ਵੀ ਕੰਮ ਕੀਤੇ ਨੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੇ ਨੇ। ਲੋਕ ਮਹਿਸੂਸ ਕਰ ਰਹੇ ਨੇ ਕਿ ਸਾਨੂੰ ਪਿਛਲੇ ਸਮੇਂ ਦੇ ਵਿੱਚ 7.5 ਸਾਲਾਂ ਵਿੱਚ ਠੱਗ ਮਿਲੇ ਨੇ, ਉਹਨਾਂ ਠੱਗਾਂ ਨੂੰ ਭਜਾਉਣ ਵਾਸਤੇ ਲੋਕਾਂ ਨੇ ਮਨ ਬਣਾ ਲਿਆ ਤੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਆਪਣੇ ਪੰਜਾਬ ਨੂੰ ਵੋਟ ਪਾਉਣ ਦਾ ਮਨ ਬਣਾ ਲਿਆ।
ਵਿਧਾਨ ਸਭਾ ਹਲਕਾ ਦਾ ਕਿਵੇਂ ਕਿਵੇਂ ਦਾ ਰਹਿਣ ਵਾਲਾ ਵਿਧਾਨ ਸਭਾ ਹਲਕਾ ਦਾ ਤੁਹਾਨੂੰ?
ਵਿਧਾਨ ਸਭਾ ਹਲਕਾ ਸਾਡਾ ਨਾਭਾ ਬਿਲਕੁਲ ਇੱਕ ਨੰਬਰ ਤੇ ਰਹੇਗਾ, ਕਿਉਂਕਿ ਸਾਡੇ ਉਮੀਦਵਾਰ ਦਾ ਚੋਣ ਨਿਸ਼ਾਨ ਇੱਕ ਨੰਬਰ ਤੇ ਆਇਆ ਤੇ ਸਾਡਾ ਨਾਭਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਨੰਬਰ ਤੇ ਰਹੇਗਾ।
ਸ਼ਹਿਰ 'ਚ ਕਿੰਨੀ ਵੋਟ ਨਾਲ ਇਸ ਵਾਰ ਵਧਣ?
ਸ਼ਹਿਰ 'ਚ ਸਾਡੀ ਵੋਟ ਵਧੇਗੀ, ਕਿਉਂਕਿ ਲੋਕਾਂ ਨੇ ਦੇਖ ਲਿਆ ਕਿ ਸਿਰਫ ਝੂਠੀਆਂ ਗੱਲਾਂ ਕਰਨ ਵਾਲੇ ਲੋਕ ਸੀਗੇ ਜਿਹੜੇ ਠੱਗੀਆਂ ਮਾਰ ਕੇ ਚਲੇ ਗਏ। ਇਸ ਵਾਰ ਸ਼ਹਿਰ ਦੇ ਵਿੱਚੋਂ ਸਾਨੂੰ ਬਰਾਬਰ ਇਹਨਾਂ ਤੋਂ ਸਭ ਤੋਂ ਵੱਧ ਵੋਟ ਮਿਲੇਗੀ।